ਮਜ਼ਾਕ ਹੀ ਇੰਨਾ ਕੁ ਬਣਾ ਦਿੱਤਾ ਵੀ ਉਹ ਵੀਡੀਓ ਡਿਲੀਟ ਕਰਨੀ ਪਈ, ਉਹ ਬੰਦੇ ਦਾ ਇਲਾਜ ਨਹੀਂ ਹੋਇਆ। ਠੀਕ ਆ, ਇਹਨਾਂ ਨੇ ਆਪਣਾ ਤਾਂ ਇਲਾਜ ਕਿਸੇ ਦਾ ਤਾਂ ਮਤਲਬ ਕੀ ਕਰਾਉਣਾ ਆ, ਤੇ ਇਹਨਾਂ ਨੇ ਆਪਣਾ ਹੀ ਮਤਲਬ ਵਿੱਚ ਰੋਲਾ ਪਾ ਦਿੱਤਾ ਵੀ ਪੈਸੇ ਖਾ ਗਿਆ, ਆਹ ਹੋ ਗਿਆ, ਉਹ ਹੋ ਗਿਆ। ਉਹ ਗਰੀਬ ਬੰਦਾ, ਉਹਦਾ ਵਿਚਾਰੇ ਦਾ ਇਲਾਜ ਨਹੀਂ ਹੋਇਆ। ਇਸ ਟਾਈਮ ਉਹ ਬੰਦਾ ਦੀ ਇੰਨੀ ਕੁ ਕੰਡੀਸ਼ਨ ਮੈਡਮ ਖਰਾਬ ਆ ਨਾ, ਉਹ ਟਾਈਮ ਤੇ ਜੇ ਚਲੋ ਕੋਈ ਨਾ ਕੋਈ ਆਪਣਾ ਭਾਈ ਬੰਦੀ ਕੋਈ ਭਾਈ ਮਿਲ ਜਾਂਦਾ ਜਿਹੜਾ ਬੰਦਾ ਇਲਾਜ ਕਰਵਾ ਸਕੇ ਜਾਂ ਕੁਝ ਵੀ ਮਤਲਬ ਹੋ ਜਾਂਦਾ ਆ। ਹੁਣ ਉਹ ਬੰਦੇ ਦਾ ਤੁਸੀਂ ਹਿਸਾਬ ਲਾ ਲਓ, ਜੇ ਮੈਂ ਤੁਹਾਨੂੰ ਗੱਲ ਕਰਾਂ, ਉਹ ਬੰਦੇ ਨੇ ਨਾ ਇੱਥੇ ਆਪਣਾ ਬੋਰਾ ਰੱਖਿਆ ਹੋਇਆ, ਬੋਰਾ ਇੱਥੇ ਉਹਦੀ ਹਨਾ ਧੌਣ ਸਾਰੀ ਖਰਾਬ ਹੋ ਗਈ, ਅੱਡਾ ਸਾਰਾ ਸ਼ੇਕ ਹੋ ਗਿਆ। ਉਹ ਬੰਦੇ ਦੀ ਮੈਂ ਗੱਲ ਕਰਦਾ, ਸਾਡੀ ਗਲੀ 'ਚ ਪਿੰਡ ਲਾਦੜਾ ਮੇਰਾ ਲਾ ਭੋਗਪੁਰ ਲਾਗੇ ਪੈਂਦਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਆ ਕੇ ਪੁੱਛ ਲਵੇ ਬੰਦੇ ਦੀ ਜਿਹੜੀ ਮੈਂ ਗੱਲ ਕਰਦਾ। ਉਹ ਬੰਦੇ ਦੇ ਇੱਥੇ ਇਸ ਟਾਈਮ ਇਲਾਜ ਨੂੰ ਵੀ ਮਤਲਬ ਨਾ ਕਰਤੀ ਡਾਕਟਰਾਂ ਨੇ। ਰੁਮਾਲ ਇੱਥੇ ਉਹਨੇ ਕੋਈ ਇੱਥੇ ਕੋਈ ਜਾਣੀ ਕਿਹੜੀ ਚੀਜ਼ ਰੱਖੀ ਹੋਆ, ਐਦਾਂ ਬੰਨਿਆ ਹੋਇਆ ਆ, ਮਤਲਬ ਕੁਛ ਵੀ ਖਾਂਦਾ ਅੰਦਰੋਂ ਬਾਹਰ। ਇਹ ਰੋਸਟਰਾਂ ਦੇ ਕਰਕੇ ਜੋ ਹੋਇਆ, ਨਹੀਂ ਤਾਂ ਉਹ ਬੰਦੇ ਦੇ ਪੈਸੇ ਜੁੜਨੇ ਸੀ, ਚਲੋ ਜ਼ਿਆਦਾ ਨਹੀਂ ਹੋ ਸਕੇ, ਉਹਦਾ ਟ੍ਰੀਟਮੈਂਟ ਹੋ ਜਾਣਾ ਸੀ। ਹਸਪੀਟਲ ਹੁੰਦਾ ਉੱਥੇ ਮੈਂ ਦੋ ਵੀਡੀਓ ਹੋਰ ਪਾਉਂਦਾ, ਚਾਰ ਪੈਸੇ ਵਿਚਾਰੇ ਦੇ ਆਉਂਦੇ, ਉਹਦਾ ਇਲਾਜ ਹੋ ਜਾਣਾ ਸੀ।